ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Channel Punjabi, ਮੈਂ ਹਾਂ ਕੋਮਲ ਕਪੂਰ। ਅਮਰੀਕਾ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਬੱਸ ਹਾਈਜੈਕ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਬੱਸ ਦੇ ਵਿੱਚ 17 ਯਾਤਰੀ ਸਵਾਰ ਸਨ। ਜਦੋਂ ਪੁਲਿਸ ਨੂੰ ਬੱਸ ਹਾਈਜੈਕ ਦੀ ਸੂਚਨਾ ਮਿਲੀ ਤਾਂ ਪੁਲਿਸ ਵੀ ਹੈਰਾਨ ਰਹਿ ਗਈ ਅਤੇ ਚਾਰੇ ਪਾਸੇ ਸਨਸਨੀ ਫੈਲ ਗਈ। ਪੁਲਿਸ ਕਈ ਪਾਸਿਓਂ ਉਸ ਦਾ ਪਿੱਛਾ ਕਰਦੀ ਰਹੀ, ਪਰ ਉਹ ਕਰੀਬ 30 ਕਿਲੋਮੀਟਰ ਤੱਕ ਅਮਰੀਕਾ ਪੁਲਿਸ ਤੋਂ ਭੱਜਦਾ ਰਿਹਾ। ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਆਖਿਰਕਾਰ ਪੁਲਿਸ ਉਸ ਨੂੰ ਫੜਨ ਦੇ ਵਿੱਚ ਕਾਮਯਾਬ ਹੋ ਗਈ। ਫਿਲਮੀ ਅੰਦਾਜ਼ ਦੇ ਵਿੱਚ ਹਾਈਜੈਕਿੰਗ ਦਾ ਇਹ ਮਾਮਲਾ ਅਮਰੀਕਾ ਦੇ ਅਟਲਾਂਟਾ ਸ਼ਹਿਰ ਦਾ ਹੈ। ਅਟਲਾਂਟਾ ਦੇ ਪੁਲਿਸ ਮੁਖੀ ਡੈਰਿਨ ਸ਼ੇਰਬੌਮ ਨੇ ਕਿਹਾ ਕਿ ਅਸੀਂ ਡਾਊਨਟਾਊਨ ਮਾਲ ਫੂਡ ਕੋਰਟ ਦੇ ਵਿੱਚ ਗੋਲੀਬਾਰੀ ਦੀ ਬਰੀਫਿੰਗ ਕਰ ਰਹੇ ਸੀ, ਜਦੋਂ ਪੁਲਿਸ ਹੈਲਪਲਾਈਨ 911 ਉੱਤੇ ਇੱਕ ਕਾਲ ਆਈ। ਦੱਸਿਆ ਗਿਆ ਕਿ ਇੱਕ ਬੰਦੂਕਧਾਰੀ ਨੇ ਯਾਤਰੀਆਂ ਦੇ ਨਾਲ ਭਰੀ ਬੱਸ ਨੂੰ ਅਗਵਾ ਕਰ ਲਿਆ ਹੈ, ਸ਼ਹਿਰ ਦੀਆਂ ਸੜਕਾਂ ਉੱਤੇ ਅੰਨ੍ਹੇਵਾਹ ਦੌੜਾ ਰਿਹਾ ਹੈ ਅਤੇ ਜਦੋਂ ਪੁਲਿਸ ਨੇ ਬੱਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਕਿਡਨੈਪਰ ਨੇ ਬੱਸ ਉੱਤੇ ਗੋਲੀਆਂ ਚਲਾ ਦਿੱਤੀਆਂ। ਉਹਨਾਂ ਨੇ ਡਰਾਈਵਰ ਦੇ ਸਿਰ ਉੱਤੇ ਬੰਦੂਕ ਤਾਣ ਦਿੱਤੀ, ਉਸ ਨੂੰ ਬ੍ਰੇਕ ਨਹੀਂ ਲਾਉਣ ਦਿੱਤੀ। ਜਦੋਂ ਪੁਲਿਸ ਨੇ ਸਾਹਮਣੇ ਤੋਂ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਬੱਸ ਪੁਲਿਸ ਦੀ ਕਾਰ ਨੂੰ ਟਕਰਾ ਕੇ ਅੱਗੇ ਵੱਧ ਗਈ। ਅੱਗੇ ਲੇਨ ਬਦਲਦੇ ਹੋਏ ਉਸਨੇ ਦੋ ਹੋਰ ਵਾਹਨਾਂ ਨੂੰ ਟੱਕਰ ਮਾਰ ਦਿੱਤੀ। ਇਸ ਦੇ ਨਾਲ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਅੱਤਵਾਦੀ ਹਮਲੇ ਦੇ ਡਰ ਦੇ ਨਾਲ ਲੋਕ ਕੰਬ ਗਏ। ਚੋਰਾਂ ਅਤੇ ਪੁਲਿਸ ਦੀ ਇਹ ਖੇਡ ਸੜਕ ਉੱਤੇ 1 ਘੰਟੇ ਤੱਕ ਚੱਲਦੀ ਰਹੀ ਅਤੇ ਕਰੀਬ 30 ਕਿਲੋਮੀਟਰ ਤੱਕ ਪਿੱਛਾ ਕਰਨ ਤੋਂ ਬਾਅਦ ਪੁਲਿਸ ਨੇ ਬੱਸ ਨੂੰ ਘੇਰ ਕੇ ਬੰਧਕਾਂ ਨੂੰ ਛੁਡਵਾਇਆ। ਜ਼ਿਕਰਯੋਗ ਹੈ ਕਿ ਪੁਲਿਸ ਨੇ 39 ਸਾਲਾ ਬੰਦੂਕਧਾਰੀ ਬਦਮਾਸ਼ ਨੂੰ ਗ੍ਰਿਫਤਾਰ ਕਰ ਲਿਆ, ਪਰ ਇਸ ਘਟਨਾ ਦੇ ਵਿੱਚ ਇੱਕ ਵਿਅਕਤੀ ਮਾਰਿਆ ਗਿਆ। ਅਟਲਾਂਟਾ ਦੇ ਮੇਅਰ ਆਂਦਰੇ ਡਿਕਨਸ ਨੇ ਕਿਹਾ ਹੈ ਕਿ ਸਾਡੇ ਦੇ ਲਈ ਸੰਤੁਸ਼ਟੀ ਵਾਲੀ ਗੱਲ ਹੈ, ਬਹੁਤੇ ਲੋਕਾਂ ਦੀ ਜਾਨ ਨਹੀਂ ਗਈ, ਕਿਉਂਕਿ ਬਦਮਾਸ਼ ਨੇ ਡਰਾਈਵਰ ਦੇ ਸਿਰ ਉੱਤੇ ਬੰਦੂਕ ਤਾਣ ਕੇ ਉਸ ਨੂੰ ਕਿਹਾ ਸੀ ਕਿ ਇਸ ਬੱਸ ਨੂੰ ਨਾ ਰੋਕਿਆ ਜਾਵੇ, ਨਹੀਂ ਤਾਂ ਨਤੀਜੇ ਹੋਰ ਵੀ ਮਾੜੇ ਹੋ ਸਕਣਗੇ। ਇਹ ਕਹਾਣੀ ਫਿਲਮ ਦੀ ਲੱਗਦੀ ਹੈ, ਪਰ ਜਦੋਂ ਅਸੀਂ ਇਸ ਨੂੰ ਸੁਣਿਆ ਤਾਂ ਅਸੀਂ ਵੀ ਕੰਬ ਚੁੱਕੇ ਸੀ, ਕਿਉਂਕਿ ਨਤੀਜਾ ਹੋਰ ਵੀ ਬਹੁਤ ਮਾੜਾ ਹੋ ਸਕਦਾ ਸੀ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।